ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ ਬੁਟੀਕ ਤੇ। ਤੇ ਅੱਜ ਆਪਾਂ ਕਢਾਈ ਵਾਲੀ ਸਲਵਾਰ ਦੀ ਕਟਿੰਗ ਔਰ ਸਟਿਚਿੰਗ ਕਰਾਂਗੇ। ਥੋੜੀ ਲੰਬੀ ਵੀਡੀਓ ਹੈ ਤੇ ਪਲੀਜ਼ ਐਂਡ ਤੱਕ ਦੇਖਣਾ, ਫੁੱਲ ਵੀਡੀਓ ਦੇਖਣਾ ਤੇ ਲਾਈਕ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਪਲੀਜ਼, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਸਟਾਰਟ ਕਰਦੇ ਹਾਂ। ਇਹਦੇ ਹੈ ਪੌਂਚਿਆਂ ਤੇ ਕਢਾਈ ਆਏਗੀ, ਯਾਨੀ ਕਿ ਪੱਲਿਆਂ ਤੇ, ਕੋਈ ਪੌਂਚੇ ਬੋਲਦਾ, ਕੋਈ ਪੱਲੇ ਬੋਲਦਾ, ਇੱਥੇ ਕਢਾਈ ਆਏਗੀ। ਤੇ ਬੈਕ ਸਾਈਡ ਕੁੰਦੇ ਸਿੰਪਲ ਆਣਗੇ, ਫਰੰਟ ਸਾਈਡ ਸਿਰਫ ਪੱਲਿਆਂ ਤੇ ਆਣੀ ਆ। ਤੇ ਇਹਨੂੰ ਆਪਾਂ ਪਹਿਲਾਂ ਵਿਛਾ ਲੈਣਾ, ਫੋਲਡ ਕਰ ਲੈਣਾ ਕੱਪੜੇ ਨੂੰ। ਤੇ ਜਿਹੜੀ ਕਢਾਈ ਹੈ ਇਹਨੂੰ ਆਪਾਂ ਸੈਂਟਰ 'ਚ ਕਟਿੰਗ ਕਰਨਾ, ਮਤਲਬ ਸੈਂਟਰ 'ਚ ਕਰ ਲੈਣਾ, ਇਹਦੇ ਸੈਂਟਰ ਹੋਣਾ ਚਾਹੀਦਾ ਜ਼ਰੂਰੀ, ਦੋਨਾਂ ਦਾ ਬਰਾਬਰ ਸੈਂਟਰ ਹੋਣਾ ਚਾਹੀਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਵਿਛਾ ਲੈਣਾ ਤੇ ਆਹ ਸੈਂਟਰ, ਆਹ ਚੀਜ਼ ਸੈਂਟਰ 'ਚ ਕਢਾਈ ਹੋਈ ਲੇਅਰ ਜਿਹਾ ਬਣਿਆ ਹੋਇਆ ਤੇ ਉਹ ਆਪਾਂ ਸੈਂਟਰ 'ਚ ਕਰਾਂਗੇ। ਇਹਨੂੰ ਆਪਾਂ ਪਹਿਲਾਂ ਫੋਲਡ ਕੀਤਾ ਕੱਪੜਾ, ਫਿਰ ਆਪਾਂ ਇਹਨੂੰ ਫੋਰ ਫੋਲਡ ਕਰਨਾ, ਇਹਦੇ ਆਪਾਂ ਪੱਲੇ ਕਟਿੰਗ ਕਰਾਂਗੇ ਤੇ ਬਰਾਬਰ ਕੱਪੜਾ ਕਰਨਾ। ਇਹਨੂੰ ਫੋਲਡ ਕਰਨਾ ਬਹੁਤ ਜ਼ਰੂਰੀ ਆ, ਨਹੀਂ ਤਾਂ ਤੁਹਾਡੇ ਮਤਲਬ ਜੇ ਤੁਹਾਡੀ ਕਟਿੰਗ ਅੱਗੇ ਪਿੱਛੇ ਹੋ ਗਏ ਤਾਂ ਅਲੱਗ ਗਲਤ ਕਟਿੰਗ ਹੋ ਜਾਏਗੀ ਤੇ ਫਿਰ ਬਹੁਤ ਹੀ ਬੁਰੇ ਲੱਗਣਗੇ, ਅੱਧੇ ਫੁੱਲ ਤੁਹਾਡੇ ਕਟਿੰਗ ਹੋ ਜਾਣਗੇ ਤੇ ਫਿਰ ਸਲਵਾਰ ਦੀ ਕੋਈ ਮਤਲਬ ਲੁਕਿੰਗ ਬਹੁਤ ਬੁਰੀ ਹੋਏਗੀ, ਚੰਗੀ ਨਹੀਂ ਲੱਗੇਗੀ ਪਾਈ ਦੀ, ਵੇਅਰ ਕੀਤੀ ਹੋਈ। ਇਸ ਲਈ ਸੈਂਟਰ ਕਰਨਾ ਬਹੁਤ ਜ਼ਰੂਰੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਵਿਛਾ ਕੇ ਤੇ ਫੋਰ ਫੋਲਡ ਕਰ ਲਿਆ ਮੈਂ, ਤੁਸੀਂ ਦੇਖ ਸਕਦੇ ਹੋ। ਤਾਂ ਮੈਂ ਸੈਂਟਰ 'ਚ ਫੁੱਲ ਕੀਤੇ ਹੋਏ ਆ, ਉਹਦਾ ਪੂਰਾ ਸੈਂਟਰ ਕਰ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਲਵਾਂਗੇ ਲੰਬਾਈ। ਇਹਦੀ ਲੰਬਾਈ ਹੈਗੀ ਹੈ ਸੈਂਤੀ ਇੰਚ ਟੋਟਲ। ਸੈਂਤੀ ਇੰਚੋਂ ਆਪਾਂ ਛੇ ਇੰਚ ਦੀ ਬੈਲਟ ਪਾਵਾਂਗੇ, ਇਕੱਤੀ ਇੰਚ ਰਹਿ ਗਏ ਤੇ ਇੱਕ ਇੰਚ ਆਪਾਂ ਮਾਰਜਨ ਰੱਖਾਂਗੇ, ਇੱਕ ਇੰਚ ਐਕਸਟਰਾ ਲਵਾਂਗੇ। ਆਪਾਂ ਬੱਤੀ ਇੰਚ ਦੀ ਕਟਿੰਗ ਕਰਾਂਗੇ। ਇੱਥੋਂ ਹਾਫ ਇੰਚ ਥੱਲੋਂ ਪੌਂਚਿਆਂ ਤੋਂ ਕਢਾਈ ਤੋਂ ਲਵਾਂਗੇ, ਹਾਫ ਇੰਚ ਮਾਰਜਨ ਰੱਖ ਕੇ ਆਪਾਂ ਫੁੱਲ ਬੱਤੀ ਇੰਚ ਦੀ ਕਟਿੰਗ ਕਰਾਂਗੇ। ਬੱਤੀ ਇੰਚ ਤੇ ਨਿਸ਼ਾਨੀ ਲਗਾ ਦਾਂਗੇ ਸਭ ਤੋਂ ਪਹਿਲੇ। ਤੇ ਇਹਦੀ ਮੈਂ ਐਕਸਟਰਾ ਕਟਿੰਗ ਕਰ ਦਾਂਗੀ, ਜਿਹੜਾ ਐਕਸਟਰਾ ਕੱਪੜਾ ਕਢਾਈ ਤੋਂ ਥੱਲੇ ਵਾਲਾ ਕੱਪੜਾ, ਇਹਨੂੰ ਮੈਂ ਬਾਅਦ ਚ ਕਟਿੰਗ ਕਰਾਂਗੀ। ਤੇ ਇੱਥੋਂ ਆਪਾਂ ਪੱਲੇ ਲੈ ਰਹੀ ਹਾਂ ਪੌਂਚੇ, ਯਾਨੀ ਕਿ ਇਹਦਾ ਪੌਂਚਾ ਮੈਂ ਹੈਗਾ ਸਾਢੇ ਛੇ ਤਿਆਰ ਤੇ ਮੈਂ ਸਾਢੇ ਪੰਜ ਲੈ ਰਹੀ ਹਾਂ। ਇਹ ਹਾਫ ਇੰਚ ਸੀਨ ਚ ਆ ਜਾਏਗਾ। ਕਢਾਈ ਤੋਂ ਨਾਲ ਦਾ ਮਾਰਜਨ ਜਿਹੜਾ ਹਾਫ ਇੰਚ ਦਿੱਤਾ ਹੋਇਆ, ਇਹ ਆਪਾਂ ਸੀਨ 'ਚ ਲਿਆਵਾਂਗੇ, ਸੀਨ 'ਚ ਆ ਜਾਏਗਾ ਤੇ ਫੁੱਲ ਕਢਾਈ ਆਏਗੀ ਅੱਗੇ ਪੱਲਿਆਂ ਤੇ। ਤਾਂ ਆਪਾਂ ਸਾਢੇ ਪੰਜ ਇੰਚ ਲੈ ਲੈਣਾ ਪੂਰੀ ਲੈਂਥ ਦਾ, ਸਾਢੇ ਪੰਜ ਇੰਚ ਪੱਲੇ ਲੈ ਲੈਣੇ ਆ। ਇਹਦੇ ਫਰੰਟ ਸਾਈਡ ਤੇ ਹੀ ਆਏਗਾ ਕਢਾਈ।
ਜੇ ਜ਼ਿਆਦਾ ਕਢਾਈ ਹੋਏ, ਪੂਰੇ ਪੂਰੇ ਘੇਰ 'ਤੇ ਕਢਾਈ ਹੋਏ, ਤਾਂ ਫਿਰ ਆਪਾਂ ਉੱਚੇ ਕੁੰਦੇ ਵੀ ਪਾ ਸਕਦੇ ਹਾਂ। ਉਹ ਉੱਚੇ ਕੁੰਦਿਆਂ ਵਾਲੀ ਸਲਵਾਰ ਦੀ ਮੈਂ ਕਟਿੰਗ ਸਟਿਚਿੰਗ ਪਾ ਚੁੱਕੀ ਹਾਂ ਔਰ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ ਉਹਦੀ ਕਿੱਦਾਂ ਮੈਂ ਕਟਿੰਗ ਕੀਤੀ ਹੋਈ ਆ। ਉਹਦੇ ਫੁੱਲ ਕਢਾਈ ਸੀ ਪੂਰੇ ਘੇਰੇ 'ਤੇ ਅਤੇ ਉਹਦੇ ਮੈਂ ਬੈਕ ਸਾਈਡ ਉੱਚੇ ਕੁੰਦੇ ਪਾਏ ਆ। ਪੂਰੇ ਪੌਂਚਿਆਂ 'ਤੇ ਕਢਾਈ ਆਈ ਸੀ। ਇਹਦੇ ਹਾਫ ਅੱਗੋਂ ਹੀ ਪੱਲਿਆਂ 'ਤੇ ਕਢਾਈ ਆਏਗੀ। ਅਗਲੇ ਸਾਈਡ 'ਤੇ ਬੈਕ ਸਾਈਡ ਸਿੰਪਲ ਰਹੇਗਾ ਜਿਹੜੇ ਕੁੰਦੇ ਕਟਿੰਗ ਹੋਣੇ ਆ। ਠੀਕ ਹੈ ਜੀ, ਮੈਂ ਸਾਢੇ ਪੰਜ ਲੈ ਲਿਆ। ਉਸ ਤੋਂ ਬਾਅਦ ਆਪਾਂ ਇਹਦੀ ਕਰ ਦਾਂਗੇ ਕਟਿੰਗ। ਲੰਬਾਈ ਲੈ ਲਈ ਅਤੇ ਸਾਢੇ ਪੰਜ ਆਪਾਂ ਇਹਦੇ ਪੱਲੇ ਲੈ ਲਏ ਚੌੜਾਈ 'ਚ, ਆਪਾਂ ਇਹਦੀ ਕਰ ਦੇਣੀ ਕਟਿੰਗ। ਠੀਕ ਹੈ ਜੀ, ਮੈਂ ਪੱਲਿਆਂ ਦੀ ਕਰਤੀ ਕਟਿੰਗ। ਉਹ ਤੋਂ ਬਾਅਦ ਜਿਹੜਾ ਐਕਸਟਰਾ ਕੱਪੜਾ ਉਹਦੀ ਵੀ ਆਪਾਂ ਕਟਿੰਗ ਕਰਾਂਗੇ, ਕਰ ਦਾਂਗੇ ਸਿੱਧੇ ਰੋਕ। ਇਹਦੀ ਆਪਾਂ ਬਣਾਵਾਂਗੇ ਬੈਲਟ। ਜਿਹੜਾ ਕੱਪੜਾ ਬਚਿਆ, ਬੈਲਟ ਇਹਦੀ ਹੈਗੀ ਹੈ ਤੇਈ ਇੰਚ ਚੌੜਾਈ 'ਚ ਅਤੇ ਛੇ ਇੰਚ ਲੰਬਾਈ 'ਚ ਹੈ ਅਤੇ ਅੱਠ ਇੰਚ ਲਵਾਂਗੇ ਆਪਾਂ ਲੰਬਾਈ 'ਚ। ਦੋ ਇੰਚ ਆਸਣ ਪਵੇਗਾ, ਡੇਢ ਇੰਚ ਦਾ ਆਸਣ 'ਚ ਆਏਗਾ, ਹਾਫ ਇੰਚ ਨੀਚੇ ਚੋਣਾਂ ਵਿੱਚ ਆਏਗਾ। ਅਤੇ ਆਪਾਂ ਲੰਬਾਈ ਵਿੱਚ ਛੇ ਇੰਚ 'ਚ, ਚੌੜਾਈ ਵਿੱਚ ਤੇਈ ਇੰਚ ਤਿਆਰ ਆ, ਚੌਵੀ ਇੰਚ ਲਵਾਂਗੇ, ਇੱਕ ਇੰਚ ਐਕਸਟਰਾ ਲਵਾਂਗੇ। ਇਹ 'ਚ ਜੋੜ ਪਵੇਗਾ ਅਤੇ ਆਪਾਂ ਜੋੜ ਕਟਿੰਗ ਕਰ ਲੈਣਾ। ਅਤੇ ਇਹ ਮੈਂ ਬੈਲਟ ਦੀ ਵੀ ਕਟਿੰਗ ਕਰਤੀ ਹੈ ਅਤੇ ਪੱਲਿਆਂ ਦੀ ਕਟਿੰਗ ਕਰਤੀ। ਇਹਨੂੰ ਆਪਾਂ ਰੱਖਦੇ ਸਾਈਡ 'ਤੇ ਰੱਖ ਦਾਂਗੇ। ਉਸ ਤੋਂ ਬਾਅਦ ਆਪਾਂ ਕੁੰਦੇ ਕਟਿੰਗ ਕਰਾਂਗੇ ਅਤੇ ਜਿਹੜਾ ਐਕਸਟਰਾ ਕੱਪੜਾ ਬਚਿਆ ਇਹਦੇ ਆਪਾਂ ਕੁੰਦੇ ਕਟਿੰਗ ਕਰਨੇ ਆ। ਤੇ ਇਹਨੂੰ ਵੀ ਆਪਾਂ ਫੋਲਡ ਕਰ ਲੈਣਾ ਕੱਪੜੇ ਨੂੰ। ਪਹਿਲਾਂ ਆਪਾਂ ਇਸ ਰੁੱਖ ਦੇਖਾਂਗੇ ਕਿ ਲੰਬਾਈ ਪੂਰੀ ਆ ਰਹੀ ਹੈ। ਆਪਾਂ ਵਿੱਚੋਂ ਵੀ ਆਸਣ ਕੱਢ ਸਕਦੇ ਹਾਂ। ਨਹੀਂ, ਲੰਬਾਈ ਘੱਟ ਹੋ ਰਹੀ ਹੈ, ਅਠਾਈ ਇੰਚ ਹੋ ਰਹੀ ਹੈ ਅਤੇ ਸਾਨੂੰ ਚਾਹੀਦੀ ਹੈ ਬੱਤੀ ਇੰਚ। ਤੇ ਆਪਾਂ ਇੱਦਾਂ ਫੋਲਡ ਕਰਕੇ ਅਤੇ ਫਿਰ ਆਪਾਂ ਕਟਿੰਗ ਕਰਾਂਗੇ। ਅਤੇ ਇਹਨੂੰ ਮੈਂ ਚੰਗੀ ਤਰ੍ਹਾਂ ਵਿਛਾ ਲਿਆ ਕੱਪੜੇ ਨੂੰ। ਉਹ ਤੋਂ ਬਾਅਦ ਆਪਾਂ ਇੱਥੋਂ ਲਵਾਂਗੇ ਲੰਬਾਈ ਬੱਤੀ ਇੰਚ ਲੰਬਾਈ ਜਿੰਨੀ ਪੱਲਿਆਂ ਦੀ ਲਈ ਆ, ਇੱਥੋਂ ਬੱਤੀ ਇੰਚ ਲੰਬਾਈ ਲੈ ਲੈਣੀ ਆ। ਉਸ ਤੋਂ ਬਾਅਦ ਇੱਥੋਂ ਆਪਾਂ ਢਾਈ ਇੰਚ ਲਵਾਂਗੇ, ਜਿਹੜਾ ਪੌਂਚਿਆ ਨਾ ਐਡ ਕਰਨਾ ਆਪਾਂ ਪੌਂਚਾ, ਯਾਨੀ ਕਿ ਢਾਈ ਇੰਚ ਲੈ ਲਿਆ। ਉਹ ਤੋਂ ਬਾਅਦ ਆਸਣ ਲਵਾਂਗੇ ਆਪਾਂ, ਮੈਂ ਦਸ ਇੰਚ ਆਸਣ ਲੈ ਰਹੀ ਹਾਂ। ਇੱਥੋਂ ਵੀ ਆਪਾਂ ਦਸ ਇੰਚ ਆਸਣ ਲੈ ਲੈਣਾ। ਇੱਥੋਂ ਆਪਾਂ ਢਾਈ ਇੰਚ ਜਿੱਦਾਂ ਉੱਥੋਂ ਲਿਆ ਦੂਜੀ ਸਾਈਡ ਤੋਂ, ਇੱਧਰੋਂ ਵੀ ਆਪਾਂ ਢਾਈ ਇੰਚ ਲੈ ਲੈਣਾ। ਤਾਂ ਇੱਥੇ ਆਪਾਂ ਇੰਚੀ ਟੇਪ ਰੱਖ ਕੇ ਢਾਈ ਇੰਚ ਨੂੰ ਉਹਨਾਂ ਦੂਜੇ ਨਾਲ ਢਾਈ ਇੰਚ ਨਾਲ ਮਿਲਾ ਦੇਣਾ। ਇੱਥੇ ਆਪਾਂ ਮਤਲਬ ਨਿਸ਼ਾਨੀ ਲਗਾ ਦਾਂਗੇ। ਉਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰ ਦਾਂਗੇ।
ਕੁੰਦਿਆਂ ਦੀ ਕਟਿੰਗ ਹੋ ਚੁੱਕੀ ਹੈ ਤੇ ਆਪਾਂ ਇੱਕ ਪਾਸੇ ਦੇ ਚੁ ਕੁੰਦੇ ਚੁੱਕ ਕੇ ਦੂਜੇ ਪਾਸੇ ਉਹਦੇ ਉੱਪਰ ਵਿਛਾ ਕੇ ਤੇ ਜਿਹੜਾ ਐਕਸਟਰਾ ਕੱਪੜਾ ਉਹਦੀ ਆਪਾਂ ਕਰ ਦਾਂਗੇ ਕਟਿੰਗ। ਇਹਨੂੰ ਬਰਾਬਰ ਕਰ ਲਾਂਗੇ, ਚਾਰੇ ਕੁੰਦੇ ਇੱਕ ਸਾਈਡ ਤੇ ਇੱਕ ਦੂਜੇ ਦੇ ਉੱਪਰ ਰੱਖ ਕੇ ਇਹਨੂੰ ਬਰਾਬਰ ਕਰ ਲੈਣਾ, ਇੱਕੋ ਜਿਹਾ ਵਿਛਾ ਲੈਣਾ। ਤੇ ਉਸ ਤੋਂ ਬਾਅਦ ਆਪਾਂ ਐਕਸਟਰਾ ਕੱਪੜਾ ਜਿਹੜਾ ਉਹਨੂੰ ਉਹਦੀ ਆਪਾਂ ਕਟਿੰਗ ਕਰ ਦਾਂਗੇ। ਉਹ ਤੋਂ ਬਾਅਦ ਇੱਥੋਂ ਵੀ ਆਪਾਂ ਬਰਾਬਰ ਕਰ ਲਾਂਗੇ ਸੀਨ ਤੇ ਉਹਦੇ ਦੂਜੀ ਸਾਈਡ ਤੇ ਜੁੜਿਆ ਹੋਇਆ ਕੱਪੜਾ ਉਹਨੂੰ ਅਲੱਗ-ਅਲੱਗ ਕਰ ਦਾਂਗੇ। ਇਹ ਹੋ ਗਈ ਮੇਰੀ ਸਲਵਾਰ ਦੀ ਕਟਿੰਗ ਤੇ ਉਸ ਤੋਂ ਬਾਅਦ ਆਪਾਂ ਇਹਦੀ ਸਟਿਚਿੰਗ ਕਰਾਂਗੇ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ 'ਚ ਦੱਸਣਾ ਤੁਹਾਨੂੰ ਕਿੱਦਾਂ ਲੱਗੀ। ਤੇ ਵੀਡੀਓ ਬਣਾਉਣ 'ਚ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਤੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ ਤੇ ਐਂਡ ਤੱਕ ਫੁੱਲ ਵੀਡੀਓ ਦੇਖਣੀ। ਤੇ ਇਹਦੀ ਆਪਾਂ ਕਰਾਂਗੇ ਸਟਿਚਿੰਗ। ਸਟਿਚਿੰਗ ਮੈਂ ਸਟੈਪ ਬਾਏ ਸਟੈਪ ਤੁਹਾਨੂੰ ਦੱਸਾਂਗੀ ਕਿੱਦਾਂ ਕਰਨੀ ਹੈ। ਇਹਦੀਆਂ ਆਪਾਂ ਗੁੰਮ ਸੀਨਾ ਲਗਾਵਾਂਗੇ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਕਿੱਦਾਂ ਲਗਾਉਣੀ ਆ। ਇਹਨੂੰ ਇੰਟਰਲੋਕ ਕਰਨ ਦੀ ਅਲੱਗ 'ਚ ਲੋੜ ਨਹੀਂ ਹੈਗੀ। ਆਪਾਂ ਇਹਦੀਆਂ ਪਲਾਜ਼ੋ ਵਾਂਗੂ ਸੀਨਾ ਲਗਾਵਾਂਗੇ ਗੁੰਮ। ਤੇ ਚਲੋ ਆਪਾਂ ਕਰਦੇ ਹਾਂ ਸਟਿਚਿੰਗ। ਸਭ ਤੋਂ ਪਹਿਲਾਂ ਆਪਾਂ ਇਹਦੀ ਬੈਲਟ ਤਿਆਰ ਕਰਾਂਗੇ। ਠੀਕ ਹੈ ਜੀ, ਬੈਲਟ ਤੇ ਜੋੜ ਪਵੇਗਾ। ਇਹ ਹੈ ਬੈਲਟ, ਇਹ 'ਚ ਪੈਣਾ ਜੋੜ। ਇਹਨੂੰ ਆਪਾਂ ਪਹਿਲਾਂ ਤਿਆਰ ਕਰਾਂਗੇ। ਆਪਾਂ ਇਹਨਾਂ ਦੀ ਸੀਨਾ ਦਬਾ ਦਾਂਗੇ।
ਮੈਂ ਜੋੜ ਜੋੜਤਾ। ਉਹ ਤੋਂ ਬਾਅਦ ਆਪਾਂ ਚਿੜੀ ਬਣਾਵਾਂਗੇ। ਆਪਾਂ ਇੱਥੇ ਸਵਾ ਕੁ ਇੰਚ ਦੀ ਥੋੜ੍ਹਾ ਜਿਹਾ ਕੱਟ ਕਰਾਂਗੇ, ਕਿਉਂਕਿ ਆਪਾਂ ਇਹ ਜੋੜ ਨੂੰ ਸੈਂਟਰ 'ਚ ਲਿਆਵਾਂਗੇ। ਜੇ ਸਾਈਡ 'ਤੇ ਲਿਆਵਾਂਗੇ ਤੇ ਦਿਖਾਈ ਦਿੰਦਾ, ਇਸ ਲਈ ਆਪਾਂ ਸੈਂਟਰ 'ਚ ਜੋੜ ਲਿਆਉਣਾ। ਇੱਥੋਂ ਆਪਾਂ ਚਿੜੀ ਬਣਾਉਣੀ ਹੈ ਥੋੜ੍ਹਾ ਜਿਹਾ ਕੱਟ ਕਰਕੇ। ਇੱਥੇ ਆਪਾਂ ਸੀਨ ਵੀ ਲਗਾ ਸਕਦੇ ਹਾਂ। ਛੋਟੀ ਜਿਹੀ ਬਰੀਕ ਜਿਹੀ ਸੀਨ ਲਗਾ ਲਾਂਗੇ ਪਹਿਲੇ ਆਪਾਂ। ਇਹਨੂੰ ਇੱਦਾਂ ਫੋਲਡ ਕਰ ਦੇਣਾ। ਸੂਟ ਸੀਨ ਲੱਗਿਆ ਨਿੱਕੀ ਨਿੱਕੀ ਗੱਲਾਂ ਦਾ ਬਹੁਤ ਖਿਆਲ ਧਿਆਨ ਰੱਖਣਾ ਚਾਹੀਦਾ ਸਾਨੂੰ। ਜਿੱਦਾਂ ਹੁਣ ਆਪਾਂ ਇੱਕ ਬੈਲਟ ਵਿੱਚ ਕੱਪੜਾ ਪਾਇਆ, ਸੈਂਟਰ 'ਚ ਪਾਉਣਾ ਚਾਹੀਦਾ ਅਤੇ ਚਿੜੀ ਬਣਾਉਣ ਦਾ ਆਹ ਦੇਖੋ, ਤੁਹਾਨੂੰ ਮੈਂ ਅਲੱਗ ਜਿਹਾ ਤਰੀਕਾ ਦੱਸਿਆ। ਉਹ ਤੋਂ ਬਾਅਦ ਆਪਾਂ ਨੇਫਾ ਫੋਲਡ ਕਰ ਦਾਂਗੇ। ਸਿਲਾਈ ਸਿੱਖਣ ਦਾ ਤਾਂ ਹੀ ਫਾਇਦਾ ਹੈ ਕਿ ਤਾਂ ਆਪਾਂ ਨਿੱਕੀ ਨਿੱਕੀ ਗੱਲਾਂ ਨੋਟ ਕਰੀਏ ਅਤੇ ਉਹਨੂੰ ਧਿਆਨ 'ਚ ਰੱਖ ਕੇ ਕਟਿੰਗ ਸਟਿਚਿੰਗ ਕਰੀਏ, ਫੇਰ ਹੀ ਸਿਲਾਈ ਸਿੱਖਣ ਦਾ ਫਾਇਦਾ। ਆਪਾਂ ਇਹਨੂੰ ਸੀਨ ਲਗਾ ਦਾਂਗੇ। ਠੀਕ ਹੈ ਜੀ, ਬੈਲਟ ਹੋ ਗਈ ਤਿਆਰ। ਉਸ ਤੋਂ ਬਾਅਦ ਆਪਾਂ ਪੱਲੇ ਕੁੰਦੇ ਜੋੜਾਂਗੇ। ਸਭ ਤੋਂ ਪਹਿਲਾਂ ਆਪਾਂ ਆਸਣ ਵਾਲੀਆਂ ਸੀਨਾਂ ਲਗਾਵਾਂਗੇ।
ਉਸ ਤੋਂ ਬਾਅਦ ਇੱਕ ਜਿਹੜੇ ਕੁੰਦੇ ਜੋੜਿਆ ਹੋਇਆ, ਇਹਦੇ ਨਾਲ ਆਪਾਂ ਪੱਲੇ ਜੋੜਾਂਗੇ। ਮੈਂ ਥੱਲੋਂ ਕੱਪੜਾ ਕੱਟਤਾ ਸੀ, ਕਟਿੰਗ ਕਰਤਾ ਸੀ। ਇਹਨੂੰ ਆਪਾਂ ਐਕਸਟਰਾ ਕੱਪੜਾ ਲਗਾ ਕੇ ਥੱਲੋਂ ਫਿਰ ਆਪਾਂ ਬੁਕਰਮ ਲਗਾਵਾਂਗੇ। ਤੁਸੀਂ ਕਟਿੰਗ 'ਚ ਦੇਖਿਆ ਹੋਏਗਾ ਕਿ ਮੈਂ ਕੱਪੜਾ ਰੱਖਿਆ ਸੀ। ਆਪਾਂ ਨੀਚੇ ਸ਼ੁਰੂ ਕਰਾਂਗੇ ਸੀਨ ਲਗਾਣੀ। ਆਪਾਂ ਥੋੜਾ ਜਿਹਾ ਵੱਧ ਕੱਪੜਾ ਰੱਖਾਂਗੇ। ਆਪਾਂ ਵੱਧ ਕੱਪੜਾ ਤਾਂ ਰੱਖਿਆ, ਜਿੱਦਾਂ ਆਪਾਂ ਪਲਾਜ਼ੋ ਨੂੰ ਗੁੰਮ ਸੀਨ ਲਗਾਉਂਦੇ ਆ, ਐਦਾਂ ਆਪਾਂ ਇਹਨੂੰ ਫੋਲਡ ਕਰਕੇ ਇੱਕ ਸੀਨ ਲਗਾ ਦੇਣੀ ਆ ਤੇ ਇੰਟਰਲੋਕ ਕਰਨ ਦੀ ਲੋੜ ਨਹੀਂ। ਠੀਕ ਹੈ ਜੀ, ਆਪਾਂ ਦੂਜਾ ਵੀ ਇੱਦਾਂ ਜੋੜ ਲਿਆ ਤੇ ਐਵੇਂ ਆਪਾਂ ਫੋਲਡ ਕਰ ਲੈਣਾ। ਠੀਕ ਹੈ ਜੀ, ਤਾਂ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਆਪਾਂ ਦੋਨੋਂ ਕੁੰਦੇ ਪੱਲੇ ਜੋੜ ਕੇ ਫਿਰ ਦੱਸਦੀ ਹਾਂ ਮੈਂ ਤੁਹਾਨੂੰ। ਮੈਂ ਦੋਨੋਂ ਪੱਲੇ ਔਰ ਕੁੰਦੇ ਜੋੜ ਲਏ ਆ, ਆਹ ਦੇਖ ਸਕਦੇ ਹੋ ਤੁਸੀਂ। ਇਹ ਆਸਣ ਵਾਲੀ ਸਾਈਡ ਆ ਦੋਨੋਂ। ਤੇ ਆਹ ਦੇਖੋ, ਦੋਨੋਂ ਪੱਲੇ ਕੁੰਦੇ ਜੋੜਤੇ ਆ ਮੈਂ। ਤੇ ਹੁਣ ਆਪਾਂ ਪਾਵਾਂ ਲਗਾਵਾਂਗੇ ਬੈਲਟ ਤੇ ਚੋਣਾ ਪਾਵਾਂਗੇ। ਠੀਕ ਹੈ ਜੀ, ਤੇ ਆਪਾਂ ਚੋਣਾ ਪਾਵਾਂਗੇ।
ਆ ਦੇਖੋ, ਮੈਂ ਸਾਰਿਆਂ ਦੀਆਂ ਅੱਧੇ ਸੀਨਾਂ ਲਗਾਈਆਂ, ਇੰਟਰਲੋਕ ਟਾਈਪ ਸੀਨਾਂ ਲਗਾਈਆਂ ਕਿ ਆਪਾਂ ਜਦੋਂ ਮਸ਼ੀਨ ਰੱਖੀ ਹੁੰਦੀ ਹੈ ਤਾਂ ਸਾਨੂੰ ਉੱਠ ਉੱਠ ਕੇ ਇੰਟਰਲੋਕ ਕਰਨਾ ਪੈਂਦਾ, ਇਹ ਮਸ਼ੀਨ ਨੂੰ ਛੱਡ ਕੇ ਦੂਜੀ ਇੰਟਰਲੋਕ ਦੇ ਮਸ਼ੀਨ 'ਤੇ ਜਾਣਾ ਪੈਂਦਾ। ਤਾਂ ਮੈਂ ਨਾਲੇ ਸੀਨਾਂ ਲਗਾਤੀਆਂ। ਇੱਕੋ ਮਸ਼ੀਨ 'ਤੇ ਬਹਿ ਕੇ ਆਪਾਂ ਇੱਦਾਂ ਸੀਨਾਂ ਲਗਾ ਸਕਦੇ, ਇੱਦਾਂ ਪਲਾਜ਼ੋ ਨੂੰ ਵੀ ਲਗਾ ਸਕਦੇ ਹਾਂ। ਤਾਂ ਦੂਜੀ ਤਰ੍ਹਾਂ ਵੀ ਮੈਂ ਮੈਂ ਇੱਕ ਹੋਰ ਇੰਟਰਲੋਕ ਦੀ ਤਰ੍ਹਾਂ ਮੈਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ ਤੁਸੀਂ, ਇੰਟਰਲੋਕ ਦੀ ਤਰ੍ਹਾਂ ਸੀਨਾਂ ਲਗਾਈਆਂ ਹੋਈਆਂ, ਉਹ ਵੀ ਤੁਸੀਂ ਦੇਖ ਸਕਦੇ ਹੋ। ਦੋ ਤਰੀਕੇ ਆ, ਆਪਾਂ ਦੋਨਾਂ ਤਰੀਕਿਆਂ ਨਾਲ ਸਲਵਾਰ ਦੇ ਇੰਟਰਲੋਕ ਦੀ ਤਰ੍ਹਾਂ ਸੀਨਾ ਲਗਾ ਸਕਦੇ ਹਾਂ। ਅਤੇ ਸਾਨੂੰ ਬਾਰ-ਬਾਰ ਛੱਡ ਕੇ ਜਾਣਾ, ਇੱਕ ਮਸ਼ੀਨ ਛੱਡ ਕੇ ਦੂਜੀ ਮਸ਼ੀਨ 'ਤੇ ਜਾਣਾ ਔਖਾ ਲੱਗਦਾ, ਅਤੇ ਜਾਣ ਦੀ ਲੋੜ ਨਹੀਂ ਹੈਗੀ, ਅਤੇ ਆਪਾਂ ਇੱਦਾਂ ਹੀ ਸੀਨਾ ਲਗਾ। ਉਸ ਤੋਂ ਬਾਅਦ ਆਪਾਂ ਬੈਲਟ ਪਾਵਾਂਗੇ, ਲਗਾਵਾਂਗੇ ਅਤੇ ਚੋਣਾ ਪਾਵਾਂਗੇ। ਇਹ ਬੈਲਟ ਬੈਲਟ ਦੀ ਪਹਿਲਾਂ ਆਪਾਂ ਚੌੜਾਈ ਦੇਖ ਲਾਂਗੇ ਕਿੰਨੀ ਹੈ। ਇਹਦੀ ਸਾਢੇ ਤੇਈ ਇੰਚ ਹੈ। ਪਹਿਲਾਂ ਆਪਾਂ ਬੈਕ ਸਾਈਡ ਦੋ ਚੋਣਾਂ ਪਾ ਲਾਂਗੇ। ਇੱਦਾਂ ਆਪਾਂ ਬੈਕ ਸਾਈਡ ਆਸਣ ਦੇ ਦੋ ਚੋਣਾਂ ਪਾ ਲੈਣੀਆਂ। ਦੋਨਾਂ ਦਾ ਫੇਸ ਇੱਕੋ ਸਾਈਡ ਤੇ ਹੋਣਾ ਚਾਹੀਦਾ। ਆਹ ਦੇਖ ਸਕਦੇ ਹੋ, ਇੱਕ ਚੋਣ ਇੱਦਾਂ ਪਈ ਹੈ ਤੇ ਦੂਜੀ ਚੋਣ ਇੱਦਾਂ ਪੈਣੀ ਹੈ। ਠੀਕ ਹੈ ਜੀ। ਚੋਣਾਂ ਪਾਤੀਆਂ। ਉਸ ਤੋਂ ਬਾਅਦ ਆਪਾਂ ਬੈਲਟ ਦਾ ਕੱਪੜਾ ਜਿੰਨਾ ਹੈਗਾ ਤੇਈ ਇੰਚ, ਸਾਢੇ ਤੇਈ ਇੰਚ ਛੱਡ ਕੇ ਆਪਾਂ ਬਾਕੀ ਆਪਾਂ ਚੋਣਾਂ ਪਾਣੀ ਹੈ। ਆਹ ਦੇਖੋ, ਇਹਨੂੰ ਫੋਲਡ ਕਰ ਲੈਣਾ ਜਿੱਥੋਂ ਆਸਣ ਵਾਲੀ ਸਾਈਡ ਤੋਂ ਤੁਸੀਂ ਦੇਖ ਦੇਖ ਹੀ ਰਹੇ ਹੋ, ਇੱਥੋਂ ਮੈਂ ਫੋਲਡ ਕਰਤਾ। ਤਾਂ ਤੇਈ ਦਾ ਹਾਫ ਕਰ ਦਾਂਗੇ ਆਪਾਂ, ਸਾਢੇ ਤੇਈ, ਸਾਢੇ ਤੇਈ ਦਾ ਹਾਫ ਕੀਤਾ ਮਤਲਬ ਪੌਣੇ ਬਾਰਾਂ। ਆਹ ਦੇਖੋ, ਪੌਣੇ ਬਾਰਾਂ ਆਇਆ, ਠੀਕ ਹੈ। ਇੰਨਾ ਆਪਾਂ ਕੱਪੜਾ ਇੱਥੇ ਆਪਾਂ ਨਿਸ਼ਾਨੀ ਲਗਾ ਲਾਂਗੇ ਪੌਣੇ ਬਾਰਾਂ ਤੇ। ਦੋਨਾਂ ਸਾਈਡਾਂ ਤੇ ਆਪਾਂ ਨਿਸ਼ਾਨੀ ਲਗਾ ਲੈਣੀ ਆ। ਇੱਥੇ ਛੋਟੇ ਜਿਹੇ ਕੱਟ ਲਗਾ ਲੈਣੇ ਆ ਤਾਂ ਕਿ ਸਾਨੂੰ ਪਤਾ ਚੱਲ ਸਕੇ। ਇੱਥੇ ਬੈਕ ਸਾਈਡ ਬੈਲਟ ਲੱਗੇਗੀ ਤੇ ਬਾਕੀ ਆਪਾਂ ਫਰੰਟ ਸਾਈਡ ਚੋਣਾ ਪਾਵਾਂਗੇ।
ਸਲਵਾਰ ਨੂੰ ਖੋਲ੍ਹ ਲੈਣਾ ਤੇ ਸਿੱਧਾ ਕਰ ਲੈਣਾ। ਪੌਣੇ ਬਾਰਾਂ ਇੰਚ ਇੱਕ ਸਾਈਡ ਤੇ, ਪੌਣੇ ਬਾਰਾਂ ਇੰਚ ਇੱਕ ਸਾਈਡ ਤੇ ਆਪਾਂ ਚੋਣਾਂ ਪਾਣੀਆਂ। ਇਹਦੇ ਚੋਣਾਂ ਬਹੁਤ ਘੱਟ ਪੈਣਗੀਆਂ, ਵਿਰਲੀਆਂ ਵਿਰਲੀਆਂ ਪੈਣਗੀਆਂ, ਪਤਲੀਆਂ ਪਤਲੀਆਂ ਬਰੀਕ ਬਰੀਕ ਪਾਵਾਂਗੇ ਆਪਾਂ। ਆਹ ਦੇਖੋ, ਜਿਹੜਾ ਪੌਂਚਾ ਹੈ ਪੱਲੇ, ਯਾਨੀ ਕਿ ਇਹਨੂੰ ਆਪਾਂ ਹਾਫ ਕਰ ਲੈਣਾ ਤੇ ਸੈਂਟਰ 'ਚ ਆਪਾਂ ਚੋਣ ਪਾਣੀ ਹੈ। ਇਹਦੀ ਕਰੀਜ ਬਣਾਉਣੀ ਹੈ, ਜਿਹੜੀ ਸੈਂਟਰ 'ਚ ਕਰੀਜ ਵਾਲੀ ਚੋਣ ਹੁੰਦੀ ਉਹ ਆਪਾਂ ਪਾਣੀ ਹੈ। ਆਪਾਂ ਨਾਲ ਨਾਲ ਮਿਣੀ ਜਾਵਾਂਗੇ। ਲਾਸਟ ਚੋਣ ਰਹਿ ਗਈ ਹੈ। ਆਹ ਦੇਖੋ, ਹੁਣ ਹੀ ਪੌਣੇ ਬਾਰਾਂ ਤੇ ਇਹਦਾ ਕੱਟ ਆਇਆ, ਜਿਹੜਾ ਮੈਂ ਸੈਂਟਰ 'ਚ ਕੱਟ ਲਗਾਏ ਦੋਨਾਂ ਸਾਈਡਾਂ ਤੇ। ਠੀਕ ਹੈ ਜੀ, ਇੱਦਾਂ ਆਪਾਂ ਅੰਦਾਜ਼ੇ ਨਾਲ ਚੋਣਾਂ ਪਾਉਣੀਆਂ, ਜਿੰਨਾ ਜਿੰਨਾ ਸਾਡਾ ਕੱਪੜਾ ਉਹਦੇ ਹਿਸਾਬ ਨਾਲ ਆਪਾਂ ਅੰਦਾਜ਼ੇ ਨਾਲ ਚੋਣਾਂ ਪਾਵਾਂਗੇ। ਆਹ ਦੇਖੋ, ਮੈਂ ਪਾਈਆਂ।
ਉਹ ਤੋਂ ਬਾਅਦ ਦੂਜੀ ਸਾਈਡ ਤੇ ਵੀ ਆਪਾਂ ਇਦਾਂ ਹੀ ਚੋਣਾਂ ਪਾਣੀਆਂ। ਦੂਜੀ ਸਾਈਡ ਤੇ ਵੀ ਇਦਾਂ ਹੀ ਚੋਣ ਪਾ ਦਾਂਗੇ, ਚੋਣਾਂ ਪਾ ਦਾਂਗੇ ਯਾਨੀ ਕਿ। ਠੀਕ ਹੈ ਜੀ, ਸਾਰੇ ਰਾਉਂਡ ਸਾਈਡ ਇਹਨੂੰ ਸੀਨ ਲਗਾ ਦਾਂਗੇ। ਠੀਕ ਹੈ ਜੀ, ਮੈਂ ਦੋਨੋਂ ਸਾਈਡ ਤੇ ਚੋਣਾਂ ਪਾਤੀਆਂ। ਦੇਖੋ, ਇੱਕੋ ਜਿਹੀਆਂ ਦੋਨੋਂ ਸਾਈਡ ਦਾ ਚੋਣਾਂ ਪਈਆਂ, ਕਿੰਨੀਆਂ ਪਿਆਰੀਆਂ ਉਹ ਸਫਾਈ 'ਚ ਪਈਆਂ। ਤੇ ਉਸ ਤੋਂ ਬਾਅਦ ਮੈਂ ਬੈਲਟ ਨਾਲ ਜੋੜਤੀ ਹੈ ਤੇ ਉੱਪਰ ਸੀਨ ਦਬਾਤੀ ਹੈ ਬੈਲਟ ਤੇ। ਤੇ ਉਸ ਤੋਂ ਬਾਅਦ ਆਪਾਂ ਇਹ ਪੌਂਚੇ ਤੇ ਆਪਾਂ ਬੁਕਰਮ ਲਗਾਵਾਂਗੇ। ਆਪਾਂ ਪੌਂਚਿਆਂ ਦੀ ਬੁਕਰਮ ਕਿੱਦਾਂ ਲੈਣੀ ਆ? ਆ ਦੇਖੋ ਕਿੱਦਾਂ ਪੌਂਚਾ। ਠੀਕ ਹੈ ਜੀ, ਇੱਥੋਂ ਆਪਾਂ ਮਿਣ ਲੈਣਾ, ਇੱਥੋਂ ਹਾਫ ਇੰਚ ਸੀਨ ਚ ਆਏਗਾ, ਇੱਥੋਂ ਆਪਾਂ ਮਿਣ ਲੈਣਾ ਤੇ ਇੱਥੋਂ ਤੱਕ, ਇੱਥੋਂ ਲੈ ਕੇ ਇੱਥੋਂ ਤੱਕ ਆਪਾਂ ਪੌਂਚਿਆਂ ਦੀ ਬੁਕਰਮ ਲੈਣੀ ਆ। ਠੀਕ ਹੈ ਜੀ, ਇੱਦਾਂ ਲੈ ਲੈਣੀ ਹੈ ਲੰਬਾਈ ਚੌੜਾਈ, ਤੇ ਮੈਂ ਲੈ ਲਈ ਹੈ ਦੋਨਾਂ ਪੌਂਚਿਆਂ ਦੀ ਬੁਕਰਮ ਆ ਮੇਰੀ। ਉਸ ਤੋਂ ਬਾਅਦ ਮੈਂ ਕੱਪੜਾ ਲਿਆ, ਤਾਂ ਆਪਾਂ ਪਹਿਲਾਂ ਕੱਪੜੇ ਤੇ ਅਟੈਚ ਕਰਨੀ ਹੈ ਬੁਕਰਮ। ਆਪਾਂ ਪਹਿਲਾਂ ਇੱਥੇ ਸੀਨ ਲਗਾਵਾਂਗੇ। ਆ ਦੇਖੋ, ਇੱਥੋਂ ਇੰਨਾ ਫੋਲਡ ਕਰ ਦੇਣਾ। ਉਸ ਤੋਂ ਬਾਅਦ ਇਹਦੇ ਦੋ ਪੀਸ ਕਰ ਦਾਂਗੇ, ਕਿਉਂਕਿ ਦੋਨਾਂ ਸਲਵਾਰਾਂ ਦੇ ਆ, ਤੇ ਸਲਵਾਰ ਨਾਲ ਅਟੈਚ ਕਰਾਂਗੇ ਆਪਾਂ। ਸਲਵਾਰ ਨਾਲ ਕਿੱਦਾਂ ਅਟੈਚ ਕਰਨਾ, ਸਿੱਧੀ ਸਾਈਡ ਰੱਖਣਾ। ਆ ਦੇਖੋ, ਇਹਨੂੰ ਇਹਦੇ ਨਾਲ ਬਰਾਬਰ ਕਰ ਲੈਣਾ ਦੋਨੋਂ ਪਾਸੇ। ਠੀਕ ਹੈ ਜੀ, ਇੱਕ ਪੈਰ ਪੈਰ ਦਾ ਕੱਪੜਾ ਛੱਡਣਾ, ਇਹਦੇ ਨਾਲ ਨਾਲ ਆਪਾਂ ਸੀਨ ਲਗਾਵਾਂਗੇ। ਠੀਕ ਹੈ ਜੀ, ਆਪਾਂ ਸੀਨ ਲਗਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪੁੱਠੇ ਪਾਸੇ ਕਰ ਦਾਂਗੇ, ਪਰਤ ਦਾਂਗੇ। ਆਪਾਂ ਇਹਦੇ ਉੱਪਰ ਸੀਨ ਲਗਾ ਦਾਂਗੇ, ਇਹਨੂੰ ਸੀਨ ਦਬਾ ਦਾਂਗੇ।
ਠੀਕ ਹੈ ਜੀ, ਆਪਾਂ ਹੋਰ ਕੋਈ ਸੀਨ ਨਹੀਂ ਲਗਾਣੀ, ਆਪਾਂ ਦੂਜੀ ਵੀ ਇੱਦਾਂ ਤਿਆਰ ਕਰ ਲੈਣੀ ਆ। ਆ ਦੇਖੋ, ਮੈਂ ਦੋਨੋਂ ਪੌਂਚੇ ਤਿਆਰ ਕਰ ਲਏ ਆ। ਠੀਕ ਹੈ ਜੀ, ਸੀਨਾ ਲਗਾ ਕੇ ਉਸ ਤੋਂ ਬਾਅਦ ਆਪਾਂ ਆਹ ਵਾਲੀ ਸੀਨ ਲਗਾ ਦਾਂਗੇ ਪੌਂਚਾ ਰੱਖ ਕੇ। ਆਹ ਆਪਾਂ ਪੌਂਚਾ ਮੈਂ ਸਾਢੇ ਛੇ ਰੱਖ ਕੇ ਪੂਰੀ ਸੀਨ ਲਗਾ ਕੇ ਤੁਹਾਨੂੰ ਫਾਈਨਲ ਲੁੱਕ ਸਲਵਾਰ ਦੀ ਦਿਖਾਣੀ ਆ। ਤੁਸੀਂ ਸਲਵਾਰ ਦੀ ਫਾਈਨਲ ਲੁੱਕ ਦੇਖ ਸਕਦੇ ਹੋ। ਆਹ ਦੇਖੋ, ਮੈਂ ਪੂਰੀ ਤਿਆਰ ਕਰਤੀ ਹੈ ਤੇ ਪੌਂਚੇ ਵੀ ਤਿਆਰ ਕਰਤੇ ਆ। ਦੇਖੋ, ਇਹਦੇ ਫਰੰਟ ਫਰੰਟ ਤੇ ਹੀ ਕਢਾਈ ਆਏਗੀ, ਬੈਕ ਸਾਈਡ ਨਹੀਂ ਆਏਗੀ। ਤੇ ਬਹੁਤ ਹੀ ਪਿਆਰੇ ਔਰ ਸਫਾਈ 'ਚ ਸਲਵਾਰ ਬਣੀ ਹੈ ਤੇ ਮੈਂ ਤੁਹਾਨੂੰ ਵੇਅਰ ਕਰਕੇ ਵੀ ਦੱਸਦੀ ਹਾਂ। ਦੇਖ ਸਕਦੇ ਹੋ ਤੁਸੀਂ ਕਿੰਨੀ ਪਿਆਰੀ ਬਣੀ। Thank you for watching, bye bye ਜੀ।